ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਥਾ ਤਰਨਤਾਰਨ ਸਰੋਵਰ ਰਚਨਾ ਦੀ ਹੈ। ਇਸ ਤਰ੍ਹਾਂ ਰਾਮਦਾਸਪੁਰ ਵਿੱਚ ਗੁਰੂ ਜੀ ਦੇ ਪਾਸ ਅਨੇਕਾਂ ਸਿੱਖਾਂ ਆਣ ਕੇ ਆਪਣੇ ਸੰਸੇ ਦੂਰ ਕਰਕੇ ਅਤੇ ਨਾਮ ਦਾ ਉਪਦੇਸ਼ ਲੈ ਕੇ ਆਪਣਾ ਜਨਮ ਸਫਲਾ ਕਰਦੇ। ਇੱਕ ਦਿਨ ਗੁਰੂ ਜੀ ਨੇ ਆਪਣੇ ਨਾਨਕੇ ਪਰਿਵਾਰ ਨੂੰ ਮਿਲਣ ਵਾਸਤੇ ਗੋਇੰਦਵਾਲ ਜਾਣ ਦੀ ਤਿਆਰੀ ਕੀਤੀ। ਭਾਈ ਬੁੱਢਾ ਜੀ ਆਦਿ ਅਤੇ ਕੁਝ ਹੋਰ ਸਿੱਖਾਂ ਨੇ ਵੀ ਆਪ ਜੀ ਦੇ ਨਾਲ ਜਾਣ ਵਾਸਤੇ ਬੇਨਤੀ ਕੀਤੀ। ਗੁਰੂ ਜੀ ਮਾਤਾ ਗੰਗਾ ਜੀ ਨੂੰ ਇੱਥੇ ਹੀ ਛੱਡ ਕੇ ਗਏ ਅਤੇ ਆਪ ਸਿੱਖ ਸੇਵਕਾਂ ਨਾਲ ਅੰਮ੍ਰਿਤਸਰ ਰਾਮਦਾਸਪੁਰ ਤੋਂ ਚੱਲ ਕੇ ਜਦ ਕੁਝ ਕੋਹਾਂ ਤੇ ਗਏ ਤਾਂ ਉੱਥੇ ਆਪ ਜੀ ਪਾਣੀ ਦੀ ਛੱਪੜੀ ਪਾਸ ਬ੍ਰਿਛਾਂ ਦੇ ਝੁੰਡ ਹੇਠਾਂ ਇੱਕ ਸੁੰਦਰ ਅਸਥਾਨ ਵੇਖ ਕੇ ਠਹਿਰ ਗਏ। ਸਿੱਖਾਂ ਨੇ ਜਦ ਇੱਥੇ ਠਹਿਰਨ ਦਾ ਕਾਰਨ ਪੁੱਛਿਆ ਤਾਂ ਆਪ ਜੀ ਨੇ ਕਿਹਾ, ਇੱਥੇ ਇੱਕ ਤੀਰਥ ਪ੍ਰਗਟ ਹੋਵੇਗਾ, ਜਿਸ ਵਿੱਚ ਸ਼ਰਧਾ ਨਾਲ ਇਸ਼ਨਾਨ ਕਰਕੇ ਇਸਤਰੀ ਪੁਰਸ਼ ਮਨੋਕਾਮਨਾਵਾਂ ਪੂਰੀਆਂ ਕਰਨਗੇ ਅਤੇ ਅਨੇਕਾਂ ਸਰੀਰਕ ਰੋਗ ਦੂਰ ਹੋਣਗੇ। ਇਸ ਸਥਾਨ ਦੇ ਇੱਕ ਪਾਸੇ ਇੱਕ ਪਿੰਡ ਪਲਾਸੌਰ ਅਤੇ ਦੂਸਰੇ ਪਾਸੇ ਖਾਰਾ ਦੇ ਖੱਤਰੀਆਂ ਅਤੇ ਪਲਾਸੌਰ ਦੇ ਰੰਗੜਾਂ ਵਿੱਚ ਸਦਾ ਲੜਾਈ ਝਗੜਾ ਲੱਗਾ ਰਹਿੰਦਾ ਸੀ। ਇਹਨਾਂ ਦੋ ਪਿੰਡਾਂ ਦੇ ਲੋਕਾਂ ਨੂੰ ਸੱਦ ਕੇ ਗੁਰੂ ਜੀ ਨੇ ਕਿਹਾ, ਨਿੱਤ ਲੜਾਈ ਝਗੜਾ ਚੰਗਾ ਨਹੀਂ ਹੁੰਦਾ। ਤੁਸੀਂ ਸਾਨੂੰ ਗੁਰੂ ਘਰ ਨੂੰ ਕੁਝ ਜ਼ਮੀਨ ਮੁੱਲ ਦੇ ਦਿਓ। ਅਸੀਂ ਇੱਥੇ ਇੱਕ ਤੀਰਥ ਰਚਾਂਗੇ, ਜਿਸ ਦਾ ਸਭ ਨੂੰ ਲਾਭ ਹੋਵੇਗਾ। ਉਪਰੰਤ ਸਾਡੇ ਇੱਥੇ ਰਹਿਣ ਕਰਕੇ ਤੁਹਾਡੇ ਲੜਾਈ ਝਗੜੇ ਮਿਟ ਜਾਣਗੇ। ਇਹਨਾਂ ਦੋਹਾਂ ਪਿੰਡਾਂ ਦੇ ਲੋਕਾਂ ਨੇ ਗੁਰੂ ਜੀ ਦਾ ਬਚਨ ਮੰਨ ਕੇ ਇੱਕ ਲੱਖ ਸਤਵੰਜਾ ਹਜ਼ਾਰ ਤੋਂ ਗੁਰੂ ਜੀ ਨੂੰ ਇਹ ਜ਼ਮੀਨ ਮੁੱਲ ਦਿੱਤੀ। ਜ਼ਮੀਨ ਖਰੀਦ ਕੇ ਗੁਰੂ ਜੀ ਨੇ ਸਰੋਵਰ ਦੀ ਤਿਆਰੀ ਵਾਸਤੇ ਸਾਰੇ ਸਿੱਖਾਂ ਅਤੇ ਮਸੰਦਾਂ ਨੂੰ ਆਗਿਆ ਕਰਕੇ ਸਤਾਰਾਂ ਵਿਸਾਖ ਸੰਮਤ ਸੋਲਾਂ ਸੌ ਸੰਤਾਲੀ ਨੂੰ ਸਰੋਵਰ ਦੀ ਪੁਟਾਈ ਦਾ ਕੰਮ ਆਰੰਭ ਕਰ ਦਿੱਤਾ। ਸਰੋਵਰ ਨੂੰ ਸੰਪੂਰਨ ਕਰਕੇ ਆਪ ਜੀ ਨੇ ਸੰਮਤ ਸੋਲਾਂ ਸੌ ਤਰਵੰਜਾ ਵਿੱਚ ਤਰਨਤਾਰਨ ਨਗਰ ਦੀ ਨੀਂਹ ਰੱਖ ਦਿੱਤੀ। ਸਰੋਵਰ ਦੀ ਕਾਰ ਸੇਵਾ ਵਾਸਤੇ ਬਹੁਤ ਸਾਰੇ ਰਾਜ ਮਜ਼ਦੂਰ ਲਾ ਦਿੱਤੇ ਅਤੇ ਇੱਟਾਂ ਦੇ ਆਵੇ ਚਾੜ੍ਹ ਦਿੱਤੇ। ਦੂਰ ਦੂਰ ਦੇਸਾਂ ਬਲਖ ਬੁਖਾਰੇ ਤੇ ਪਸ਼ਾਵਰ, ਪੋਠੋਹਾਰ, ਮੁਲਤਾਨ, ਸਿੰਧ ਆਦਿਕ ਹੋਰ ਦੱਖਣ ਦੇ ਢਾਕੇ ਬੰਗਲੇ ਵੱਲੋਂ ਆਣ ਕੇ ਸੰਗਤਾਂ ਬਹੁਤ ਪ੍ਰੇਮ ਤੇ ਸ਼ਰਧਾ ਨਾਲ ਇਸ ਸੇਵਾ ਵਿੱਚ ਲੱਗੀਆਂ ਰਹਿੰਦੀਆਂ। ਇਹਨਾਂ ਸੇਵਾਦਾਰਾਂ ਤੇ ਸਿੱਖ ਸੇਵਕਾਂ ਵਾਸਤੇ ਗੁਰੂ ਜੀ ਦਾ ਅਤੁੱਟ ਲੰਗਰ ਲੱਗਾ ਰਹਿੰਦਾ। ਇਸ ਦੇ ਨੇੜੇ ਹੀ ਦੋ ਢਾਈ ਕੋਹ ਤੇ ਇੱਕ ਤੁਰਕ ਹਾਕਮ ਨੂਰਦੀਨ ਦੇ ਪੁੱਤਰ ਅਮੀਰ ਖਾਨ ਆਪਣੇ ਪਿੰਡ ਦੀ ਇੱਕ ਸਰਾਂ, ਜਿਹੜੀ ਉਸਦੇ ਪਿਤਾ ਸਰਾਂ ਉਸਦੇ ਪਿਤਾ ਨੇ ਨੂਰਦੀਨ ਨੇ ਆਰੰਭ ਕੀਤੀ ਹੋਈ ਸੀ, ਬਣਵਾ ਰਿਹਾ ਸੀ। ਜਦ ਉਹ ਉਸ ਦੀਆਂ ਆਪਣੀਆਂ ਇੱਟਾਂ ਮੁੱਕ ਗਈਆਂ ਤਾਂ ਉਸਨੇ ਗੁਰੂ ਸਾਹਿਬ ਜੀ ਦੇ ਚੜ੍ਹਾਏ ਹੋਏ ਆਵਿਆਂ ਵਿੱਚੋਂ ਇੱਟਾਂ ਚੁੱਕ ਕੇ ਸਰਾਂ ਨੂੰ ਲਾ ਦਿੱਤੀਆਂ।
ਅਤੇ ਆਪਣੇ ਮਕਾਨ ਵੀ ਮਕਾਨ ਦੇ ਬਣਾਉਣ ਵਾਸਤੇ ਵੀ ਵਰਤ ਲਈਆਂ। ਗੁਰੂ ਜੀ ਨੇ ਉਸ ਦੀ ਇਹ ਜ਼ਬਰਦਸਤੀ ਵੇਖ ਕੇ ਬਚਨ ਕੀਤਾ। ਚੌਪਾਈ। ਜਹਾਂ ਈਟ ਕਾ ਲਗੈ ਹਮਾਰੀ, ਤਹ ਕੀ ਲਿਆਵਹਿ ਜੜਾ ਉਖਾਰੀ। ਸਰਬ ਕੋਟ ਚਹੁ ਗਿਰਦ ਵਿਸਾਲਾ, ਢਹਿ ਆਵੈ ਇਹ ਨਾ ਜਿਸ ਕਾਲਾ। ਤਬ ਇਹ ਪੂਰਨ ਹੋਏ ਤੜਾਂਗ, ਕਰਹਿ ਸਿੱਖ ਮੇਰੇ ਬਡਭਾਗ। ਤੁਰਕ ਸਕਲ ਕੀ ਜਰਾ ਉਖਾਰੈ, ਸਨਮੁਖ ਲੜੈ ਤਾਹੈ ਕੈ ਮਾਰੈ। ਬਿਰਦਹਿ ਤੇਜ ਹਿੰਦਨ ਕੋ ਸੋਰ, ਤਬ ਇਹ ਤਾਲ ਹੋਏ ਚਹੁ ਓਰ। ਮੇਲਾ ਹੋਏ ਅਮੱਸਿਆ ਭਾਰੀ, ਲਹੈ ਕਾਮਨਾ ਲੋਕ ਉਦਾਰੀ। ਰੋਗ ਬਿਰਧ ਕੋ ਵਰਜਨ ਕਰਹੀ, ਨਾਮ ਤਰਨ ਤਾਰਨ ਸੋ ਉਚਰਹੀ। ਇਹ ਬਚਨ ਕਰਕੇ ਗੁਰੂ ਜੀ ਨੇ ਆਪਣਾ ਸਮਾਨ ਲੈ ਕੇ ਅੰਮ੍ਰਿਤਸਰ ਆ ਗਏ। ਜਦ ਅਮੀਰ ਦੀਨ ਨੂੰ ਇਹ ਗੱਲ ਪਤਾ ਲੱਗਾ ਕਿ ਗੁਰੂ ਜੀ ਗੁੱਸੇ ਨਾਲ ਤਾਲ ਦਾ ਕੰਮ ਛੱਡ ਕੇ ਚਲੇ ਗਏ ਹਨ, ਤਾਂ ਉਸਨੇ ਆਪਣਾ ਆਦਮੀ ਭੇਜ ਕੇ ਗੁਰੂ ਜੀ ਨੂੰ ਬੇਨਤੀ ਕੀਤੀ, ਮੇਰੀ ਸਰਾਂ ਦੀ ਉਸਾਰੀ ਦੇ ਕੰਮ ਵਿੱਚ ਇੱਟਾਂ ਦੀ ਥੁੜ ਕਰਕੇ ਜਿਹੜੀਆਂ ਇੱਟਾਂ ਮੈਂ ਤੁਹਾਡੀਆਂ ਵਰਤ ਲਈਆਂ ਹਨ, ਉਹਨਾਂ ਦਾ ਮੁੱਲ ਮੈਂ ਤੁਹਾਨੂੰ ਦਿੰਦਾ ਹਾਂ, ਤੁਸੀਂ ਹੋਰ ਆਵਾ ਚੜ੍ਹਾ ਕੇ ਆਪਣਾ ਤਾਲ ਦਾ ਕੰਮ ਸੰਪੂਰਨ ਕਰ ਲਵੋ, ਫਿਰ ਮੈਂ ਆਪ ਜੀ ਦੀਆਂ ਇੱਟਾਂ ਕਦੇ ਨਹੀਂ ਲਾਵਾਂਗਾ। ਗੁਰੂ ਜੀ ਨੇ ਉੱਤਰ ਦਿੱਤਾ ਕਿ ਜਿਸ ਜ਼ੋਰਾਵਰੀ ਦੇ ਮੁੱਲ ਨਾਲ ਤੁਸਾਂ ਨੇ ਸਾਡੇ ਤੋਂ ਇੱਟਾਂ ਲਈਆਂ ਹਨ, ਉਸੇ ਮੁੱਲ ਨਾਲ ਹੀ ਸਾਡੇ ਸਿੱਖ ਤੁਹਾਡੇ ਪਾਸੋਂ ਇੱਟਾਂ ਲੈ ਕੇ ਸਰੋਵਰ ਨੂੰ ਪੱਕਿਆਂ ਕਰਨਗੇ। ਇਸ ਸਮੇਂ ਅਸੀਂ ਹੋਰ ਆਵੇ ਨਹੀਂ ਚੜ੍ਹਾਵਾਂਗੇ। ਇੱਥੇ ਕਥਾ ਸਮਾਪਤ ਹੁੰਦੀ ਆ। ਉਮੀਦ ਕਰਦਾ ਤੁਹਾਨੂੰ ਮੇਰੇ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਬੜਾ ਪਸੰਦ ਆਵੇਗਾ। ਤੁਸੀਂ ਇਹ ਜੋ ਕਥਾ ਮੈਂ ਆਪ ਜੀ ਨਾਲ ਸਾਂਝੀ ਕਰਦਾ, ਤੁਸੀਂ ਇਸ ਨੂੰ ਅੱਗੇ ਹੋਰ ਸਿੰਘਾਂ ਤੱਕ ਪਹੁੰਚਾਓਗੇ, ਸ਼ੇਅਰ ਜ਼ਰੂਰ ਕਰੋਗੇ, ਤਾਂ ਕਿ ਸਾਡੇ ਇਤਿਹਾਸ ਬਾਰੇ ਜਿਨ੍ਹਾਂ ਕੋਲੇ ਸਮਾਂ ਨਹੀਂ ਹੈ ਪੜ੍ਹਨ ਦਾ, ਉਹ ਇਹ ਸੁਣ ਕੇ ਸਾਡੇ ਇਤਿਹਾਸ ਤੋਂ ਜਾਣੂ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।